ਲਓ ਜੀ, ਸਾਨੂੰ ਨੂਰ ਦਾ ਡੈਡੀ ਲੈਣ ਆ ਗਿਆ ਤੇ ਅਸੀਂ ਕੱਲ੍ਹ ਨੂੰ ਜਾਵਾਂਗੇ ਤੇ ਕੱਲ੍ਹ ਨੂੰ ਜਾਵਾਂਗੇ ਅਸੀਂ ਆਪਦੇ ਘਰੇ। ਤੇ ਉਹ ਖੜ੍ਹੀ ਸਾਡੀ ਗੱਡੀ, ਤੁਹਾਨੂੰ ਦਿਖਾਵਾਂ। ਨੂਰ ਦਾ ਡੈਡੀ ਅੰਦਰ ਬੈਠਾ, ਮੈਂ ਕਰਾਈ ਨੀ ਨੂਰ ਨੂੰ ਪੋਟੀ। ਉਹ ਖੜ੍ਹੀ ਸਾਡੀ ਗੱਡੀ ਤੇ
ਮੇਰੀ ਬਹੂ ਆਊਗੀ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਸੈੱਟ ਹੋ ਸਾਰੇ? ਤੇ ਲੈ ਵੀ ਮਿੱਤਰੋ, ਅੱਜ ਆਪਾਂ ਲੈ ਕੇ ਆਏ ਆ, ਕਹਿੰਦੇ ਬਾਈ ਤੁਹਾਨੂੰ ਪਤਾ ਲੱਗ ਹੀ ਫਿਰ ਗਿਆ ਫਿਰ ਕੌਣ ਆ ਗਿਆ। ਕਹਿੰਦੇ ਮਿੱਤਰੋ, ਨੂਰ ਦੀ ਮੰਮੀ ਆ ਗਈ। ਤੇ ਆਇਓ ਫਿਰ ਬਾਈ, ਕਰਦੇ ਆਂ ਗੱਲ ਫਿਰ। ਵੀਡੀਓ ਨਾਲ ਲਾਸਟ ਤੱਕ ਬਣੇ ਰਹੋ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਅਸੀਂ ਫੇਰ ਰੋਜ਼ ਦੀ ਤਰ੍ਹਾਂ ਆਏ ਸੀ ਦੌੜ ਲਾਉਣ ਵਾਸਤੇ। ਉਦੋਂ
ਆਹ ਦੇਖ ਲਓ ਦੌੜ ਲਾਉਣ ਨੂੰ ਵੱਡੇ ਵੇਲੇ। ਸਾਲਾ ਤੂੰ ਆਰਮੀ 'ਚ ਭਰਤੀ ਹੋਣਾ, ਕਿਉਂ ਡਰਮ ਜਿਹੇ ਨੂੰ ਤੂੰ ਆਰਮੀ 'ਚ ਭਰਤੀ ਕਰਾਉਣਾ ਹੈ? ਵੱਡੇ ਦੌੜ ਲਾਉਣ ਵਾਲੇ, ਖਾ ਖਾ ਕੇ ਸਾਰੀ ਦਿਹਾੜੀ ਪੱਦ ਮਾਰੀ ਜਾਂਦੀ ਬੈਠੀ, ਤੇ ਹੁਣ ਤੂੰ ਉਹਨੂੰ ਦੌੜ ਲਵਾ ਦੇ ਉਹਨੂੰ। ਵਾਲੀ ਗੋਭੀ ਖਾਣੀ ਜੀ ਨਾ ਹੋਵੇ ਤਾਂ।
ਬਾਅਦ ਆ ਕੇ ਮਾਤਾ ਨੇ ਆਪਦਾ ਉਹੀ ਰੋਜ਼ ਦੇ ਰੂਟੀਨ ਦੇ ਨਾਲ ਚਾਹ, ਤੇ ਇਧਰ ਭਾਗਵਾਨ ਕਹਿੰਦੀ ਮੈਂ ਥੱਕ ਗਈ ਤੇ ਰੈਸਟ।
ਥੱਕਣ ਨੂੰ ਇਹ ਸਾਲੀ ਝੋਨਾ ਲਾ ਕੇ ਜਿਹੜੀ ਥੱਕ ਗਈ, ਇਹ ਸਾਲਾ ਪੜੋਲੇ ਜਿਹਾ ਪਾਸੇ ਲੈ ਲਈ, ਥੱਕ ਜਾਂਦਾ ਸਾਰਾ ਦਿਨ।
ਮਾਰਦੀ ਸੀ ਆ ਕੇ, ਤੇ ਮਾਤਾ ਨੇ ਮੈਨੂੰ ਕਈ ਸੁਣਾਈਆਂ ਗੱਲਾਂ, ਤੇ ਮੈਂ ਆਪਦਾ ਵਰਕਆਊਟ ਕਰਕੇ ਆ ਗਿਆ ਮੈਂ।
ਲੈ ਦੱਸ, ਠੂਠੀ ਵਰਗਾ ਮੂੰਹ ਆ ਸਾਲੇ ਦਾ, ਵਰਕਆਊਟ ਕਰਕੇ ਆ ਗਿਆ। ਦੇਖ ਇੱਧਰ, ਚੱਕ ਕੇ ਗਾਵਾਂ ਦਾ ਗੋਹਾ ਤੇ ਕਿ ਮੈਂ ਵਰਕਆਊਟ ਕਰਕੇ ਆ ਗਿਆ। ਉਹ ਵੀ ਦਿਖਾ ਦਿੰਦਾ ਜਿਹੜਾ ਤੂੰ ਗੋਹਾ ਚੱਕ ਕੇ ਆਇਆ, ਕਿਉਂਕਿ ਜਿਹੜੀ ਦੂਜੀ ਤੂੰ ਰੱਖੀ ਘਰੇ ਪੜੋਲੀ, ਉਹ ਤਾਂ ਕੁਛ ਹੁੰਦਾ ਨਹੀਂ, ਉਹ ਤਾਂ ਮੰਜੇ ਤੇ ਬਈ ਪਾਸੇ ਹੀ ਲਈ ਜਾਂਦੀ ਬਸ ਸਾਰੇ ਦਿਨ ਬਸ। ਜਾਂ ਨੂਰ ਨੇ ਟੱਟੀ ਕਰ ਰਹੀ, ਨੂਰ ਨੇ ਪਿਸ਼ਾਬ ਕਰ ਰਿਹਾ, ਨੂਰ ਦੇ ਮਗਰ ਮਗਰ ਤੋਰੀ ਫਿਰਦੀ ਬਸ, ਹੋਰ ਕੋਈ ਕੰਮ ਹੀ ਇਹਨਾਂ ਨੂੰ ਗਿੱਡਲ ਜੀ ਨੂੰ। ਤੈਨੂੰ ਰੱਖਿਆ ਗੋਹਾ ਚੱਕਣ ਨੂੰ, ਸਾਲਾ ਵਰਕਆਊਟ ਦਾ ਨਹੀਂ ਦਾ। ਜਾ ਜਾ ਕੇ ਚਾਹ ਚੂਹ ਪੀ ਲੈ ਗਿੱਡਲ ਜਾ।
ਵੀਡੀਓ ਨਹੀਂ ਬਣਾ ਸਕੇ, ਮੈਂ ਭੁੱਲ ਗਿਆ। ਕੱਲ੍ਹ ਤੋਂ ਮੈਂ ਪੂਰਾ ਰੋਟੇਸ਼ਨ ਦੱਸੂਗਾ ਆਪਦਾ, ਜਿੱਥੇ ਜਿੱਥੇ ਜਾਣਾ, ਕੀ ਕੀ ਕਰਦਾ ਮੈਂ। ਤੇ ਅੱਜ ਮੈਨੂੰ ਆ ਕੇ ਜਦੋਂ ਮੈਂ ਸੋਚਿਆ, ਮੈਂ ਕਿ ਆਹ ਲੈ ਲਓ ਜੀ, ਆਹ ਡੋਲੇ ਦੀ ਸ਼ੇਪ ਦੇਖ ਲਓ ਅੱਜ ਦਾ ਵਰਕਆਊਟ ਕਰਨ ਤੋਂ ਬਾਅਦ।
ਉਹ ਨਾ ਨਾ ਭਰਾਵਾ, ਟਿਕਿਆ ਰਹਿ, ਸਾਨੂੰ ਨਾ ਦਿਖਾਈਂ ਕੁਛ ਵੀ, ਤੂੰ ਰਹਿਣ ਦੀ ਸਾਡੇ ਨਾਲ ਫੋਨ ਲਿਜਾਣ ਨੂੰ। ਤੇਰਾ ਕੀ ਪਤਾ ਕੰਜਰ ਦਾ ਅੱਗੇ ਤੇ ਅੱਗੇ ਉਹ ਪੜੋਲੀਆ ਨੂਰ ਦੀ ਟਾਟੀ ਦਿਖਾਉਣ ਜਾਣਾ ਤੂੰ ਕਿਤੇ ਕਿਤੇ ਤੂੰ ਆਪ ਲੈਟਰੀਨ 'ਚ ਫੋਨ ਲੈ ਕੇ ਵੜ ਜੇ, ਤੇਰਾ ਪਤਾ ਕੋਈ ਸੁੱਟ ਲੋ ਤੁਹਾਡਾ।
ਤੇ ਆਹ ਦੇਖੋ, ਆਪਣੀ ਭਾਗਵਾਨ ਆਪਣੇ ਵਾਸਤੇ ਲਿਆਈ ਸ਼ੇਕ ਤੇ ਆਪਾਂ ਹੁਣ ਪੀਵਾਂਗੇ ਸ਼ੇਕ, ਥੋੜ੍ਹੀ ਜਿਹੀ ਆਊਗੀ ਐਨਰਜੀ।
ਗੰਦੇ ਮੂੰਹ ਵਾਲਾ ਨਾ ਹੋਵੇ ਤਾਂ ਸ਼ੇਕ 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 ਵੀ ਨਹੀਂ ਕਹਿਣਾ ਆਉਂਦਾ ਗਿੱਦੜ ਨੂੰ। ਵੀ ਦੱਸ, ਲੋਕਾਂ ਦਾ ਸਾਲੇ ਐਵੇਂ ਹੀ ਬੈਠੇ ਫੁੱਦੂ ਲਾਈ ਜਾਂਦੇ ਘਰੇ। ਉਹ ਵਿਚਾਰੀ ਮਸਾਂ ਪਾਣੀ 'ਚ ਦੁੱਧ ਜਿਹਾ ਘੋਲ ਕੇ ਕੱਚੀ ਲੱਸੀ ਬਣਾ ਕੇ ਲਿਆਈ ਆ ਤੇ ਵੀ ਇਹਨੇ ਕਿਹਾ ਚੱਲ ਮੈਂ ਵੀਡੀਓ ਬਣਾਉਣੀ, ਲੋਕਾਂ ਨੂੰ ਦਿਖਾਉਣਾ, ਤੇ ਉਹਨੂੰ ਨਾਂ ਲਈ ਜਾਂਦਾ ਸ਼ੇਕ ਦਾ। ਉਹ ਮਸਾਂ ਅੱਧਾ ਗਲਾਸ ਥੋੜ੍ਹਾ ਜਿਹਾ ਤੁੰਕ ਕੇ ਦੁੱਧ ਪਾ ਕੇ ਅੱਧਾ ਗਲਾਸ ਕਰਕੇ ਲਈ ਹੈ ਤੇ ਮੇਰਾ ਸਾਲਾ ਕੱਚੀ ਲੱਸੀ ਨੂੰ ਸ਼ੇਕ ਹੀ ਦੱਸੀ ਜਾਂਦਾ। ਲੈ ਦੱਸ।
ਤੇ ਉਦੋਂ ਬਾਅਦ ਫਿਰ ਮੈਂ ਸ਼ੇਕ ਪੀ ਕੇ ਕੀਤਾ ਸੀ ਰੈਸਟ, ਮੈਂ ਵੀਡੀਓ ਉਹਦੀ ਵੀ ਨਹੀਂ ਬਣਾਈ ਗੀ। ਹੁਣ ਮੈਂ ਕਿੱਥੇ ਕਿੱਥੇ ਕੈਮਰਾ ਰੱਖਾਂ? ਤੇ ਲਓ
ਲੈ ਦੱਸ ਵੀ ਤੈਨੂੰ ਗਿੱਦੜੇ ਕਿਹਨੇ ਆਖਿਆ ਵੀ ਤੂੰ ਲੋਕਾਂ ਨੂੰ ਵੀਡੀਓ ਦਿਖਾ? ਤੈਨੂੰ ਕਾਰਡ ਪਾਇਆ ਸਾਲਿਆ ਕਿਸੇ ਨੇ ਵੀ ਤੂੰ ਵੀਡੀਓ ਪਾ ਕੇ ਦਿਖਾ ਵੀ ਤੂੰ ਕੀ ਕਰਦਾ, ਸੌਂਦਾ, ਪੈਂਦਾ ਬਹਿੰਦਾ ਹੈਂ? ਐਵੇਂ ਹੀ ਬਸ ਐਵੇਂ ਹੀ ਲੋਕਾਂ ਦਾ ਟਾਈਮ ਚੱਕੀ ਜਾਂਦਾ ਬਿਨਾਂ ਗੱਲਬਾਤ। ਗੱਲ ਕੋਈ ਆਉਂਦੀ ਨਹੀਂ, ਕੰਟੈਂਟ ਕੋਈ ਹੈ ਨਹੀਂ ਕੋਲੇ, ਊਂ ਹੀ ਖਾ ਕੇ ਦੋ ਤਿੰਨ ਗੋਲੀਆਂ ਤੇ ਬਹਿ ਜਾਂਦਾ ਚੱਕ ਕੇ ਕੈਮਰਾ, ਸ਼ੇਕ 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 ਕਰੀ ਜਾਂਦਾ ਬੈਠਾ ਸਾਲਾ।
ਜੀ, ਬੰਦੇ ਨੂੰ ਕਰੀ ਜਾਂਦੇ ਆ ਸਕੂਲ ਵਾਸਤੇ ਰੈਡੀ। ਤੇ ਆਹ ਦੇਖੋ, ਤੜਕੇ ਤੜਕੇ ਨੂੰ ਚਾਚੇ ਵਾਲਾ ਮੁੰਡਾ ਦਵਾ ਲਿਆ ਟੋਜੋ। ਅਸੀਂ ਤਾਂ ਲਾ ਰੱਖੀ ਇਹਦੀ ਦੁਕਾਨ ਤੇ ਜਾਣ ਦੀ ਰੋਕ। ਤੇ ਆਹ ਦੇਖੋ, ਨਿੱਕੇ ਨਿੱਕੇ ਪੱਕੀ ਜਾਂਦੇ ਪਰੌਂਠੇ ਤੇ ਕਾਲਾ ਘਿਓ ਮੱਚਿਆ ਹੋਇਆ। ਤੇ
ਤੈਨੂੰ ਕਿਹੜਾ ਕੰਜਰ ਕਹਿੰਦਾ ਵੀ ਨਿੱਕੇ ਪਰੌਂਠੇ ਆ, ਹੈਂ? ਸਾਲਿਆ ਜਿਹੜੀ ਬੈਠੀ ਗੋਭੀ ਮੂੰਹੀ ਜਿਹਦੇ ਸਿਰ ਜਿੱਡਾ ਪਰੌਂਠਾ, ਹਜੇ ਇਹਨੂੰ ਤੂੰ ਨਿੱਕੇ ਦੱਸਦਾ?
ਜਾਂਦੀਆਂ। ਤੇ ਮਾਤਾ ਨੇ ਤੜਕੇ ਹੀ ਖੋਲ੍ਹ ਲਈ ਗਾਂ। ਤੇ ਕਈ ਲੋਕ ਐਂ ਕਹਿੰਦੇ ਸੀ ਵੀ ਤੁਹਾਡੀ ਗਾਂ ਦੇ ਹੱਡ ਨਿਕਲੇ ਹੋਏ ਆ। ਆਹ ਦੇਖ ਲਓ ਕਿਹੜੇ ਪਾਸੋਂ ਹੱਡ ਨਿਕਲੇ। ਇਹ ਦਾਣਾ ਪਾਈਦਾ ਬਾਈ, ਦਾਣਾ।
ਇਹ ਗਾਂ ਤਾਂ ਚੱਲ ਸੈੱਟ ਆ ਵਿਚਾਰੀ, ਠੀਕ ਆ, ਤੇ ਮਾੜਾ ਮੋਟਾ ਦੂਜੀ ਗਾਂ ਨੂੰ ਭਜਾਇਆ ਭਜੂਇਆ ਕਰ। ਵੈਸੇ ਰੇਸਾਂ ਤਾਂ ਬੜੀਆਂ ਲਵਾਉਣਾ ਕੰਜਰਾ, ਪਤਾ ਨਹੀਂ ਘਰੇ ਹੀ ਰੇਸਾਂ ਰੂਸਾਂ ਲਵਾਈ ਜਾਂਦਾ ਉਹਦੀਆਂ, ਤੇ ਉਹ ਪਤਲੀ ਤਾਂ ਹੁੰਦੀ ਨਹੀਂ ਕਿਸੇ ਪਾਸੋਂ, ਉਹ ਤਾਂ ਮੈਨੂੰ ਲੱਗਦਾ ਫੇਰ ਸੂਣ ਵਾਲੀ। ਕੰਜਰ ਦਿਆ ਸੰਭਾਲ ਲਾ ਉਹਨੂੰ ਡਰੰਮ ਜੇ ਨੂੰ।
ਬਾਅਦ ਮੈਂ ਹੋ ਗਿਆ ਰੈਡੀ ਤੇ ਮੈਂ ਸਾਫਾ ਲੈ ਲਿਆ, ਕਿਉਂਕਿ ਤਾਪਮਾਨ ਬਹੁਤ ਜ਼ਿਆਦਾ ਹੁੰਦਾ ਦੁਪਹਿਰੇ ਜਦੋਂ ਮੈਂ ਆਉਣਾ 12-1 ਵਜੇ ਰੋਟੀ ਖਾਣ ਵਾਸਤੇ। ਤੇ ਆਹ ਲਓ ਜੀ, ਰੋਟੀ ਦਾ ਵੇਲਾ ਹੋ ਗਿਆ, ਰੋਟੀ ਦਾ ਨਾਮ ਲੈਂਦੇ ਮੈਂ ਆ ਗਿਆ ਤੇ ਭਾਗਵਾਨ ਚੀਰੀ ਜਾਂਦੀ ਸਲਾਦ। ਤੇ
ਉਹ ਭਰਾਵਾ ਇਹਨੂੰ ਖੜ੍ਹੀ ਖੁੜ੍ਹੀ ਕਰ ਲਿਆ ਕਰ, ਸਾਰਾ ਦਿਨ ਚੌਂਕੜਾ ਮਾਰ ਕੇ ਭਦੇੜ 'ਚ ਹੀ ਲੰਗਰ ਤੇ ਹੀ ਬੈਠੀ ਰਹਿੰਦੀ। ਇੰਨਾ ਲੰਗਰ ਤਾਂ ਨਿੱਕੇ ਪਿੰਡ ਦੇ ਗੁਰਦੁਆਰੇ 'ਚ ਨਹੀਂ ਪੱਕਦਾ ਹੋਣਾ ਜਿੰਨਾ ਇਹ ਇਕੱਲੀ ਖਾ ਜਾਂਦੀ ਆ।
ਸ਼ਾਮ ਦਾ ਵੇਲਾ ਹੋ ਗਿਆ, ਮਾਤਾ ਛਿੱਲੀ ਜਾਂਦੀ ਹੈ ਤੋਰੀਆਂ। ਤੋਰੀਆਂ ਬਣਨਗੀਆਂ। ਇਹ ਤੋਰੀਆਂ ਐਂ ਹੋਇਆ, ਮੈਂ ਕੱਲ੍ਹ ਮਾਤਾ ਹੁਣਾਂ ਨੇ ਵੀ ਸਬਜ਼ੀ ਲੈ ਲਈ, ਮੈਂ ਵੀ ਤੋਰੀਆਂ ਲੈ ਆਇਆ ਤੇ ਫਿਰ ਮੈਨੂੰ ਇੰਨਾ ਅਫਸੋਸ ਹੋਇਆ, ਮੈਂ ਕੀ ਕਰ ਸਕਦਾ। ਤੇ ਦੋ ਥਾਂ 'ਤੇ ਸਬਜ਼ੀ ਹੋ ਗਈ ਤੇ ਲਓ ਜੀ।
ਆਹ ਦੇਖ ਲਓ, ਸਾਰਾ ਦਿਨ ਮਾਤਾ ਨੂੰ ਵਿਚਾਰੀ ਨੂੰ ਕੰਮ ਕਾਰ ਲਾਈ ਰੱਖਦੇ, ਕਿਤੇ ਉਹ ਸਬਜ਼ੀ ਚੀਰੀ ਜਾਂਦੀ ਹੈ, ਕਿਤੇ ਉਹ ਪਸ਼ੂ ਨਵ੍ਹਾਈ ਜਾਂਦੀ, ਕਿਤੇ ਉਹ ਭਾਂਡੇ ਮਾਂਜੀ ਜਾਂਦੀ, ਉਹਨੂੰ ਨੌਕਰ ਨਹੀਂ ਬਣਾਇਆ ਇਹਨਾਂ ਨੇ। ਤੇ ਆਹ ਦੇਖ ਲੈ ਰਵੀਨਾ ਟੰਡਨ ਦੀ ਭੈਣ, ਦੇਖ ਲਓ ਇੱਧਰ, ਇਹ ਸਾਰਾ ਦਿਨ ਬਸ ਮੂੰਹ ਸਵਾਰਦੀ ਰਹਿੰਦੀ ਹੈ ਬਸ। ਤੇ ਹੁਣ ਦੇਖ ਲੈ ਥਾਲ ਫੇਰ ਭਰ ਲਈ, ਮੈਂ ਹੁਣੇ ਤੁਹਾਨੂੰ ਦੱਸ ਕੇ ਤੇ ਹੁਣ ਫੇਰ ਖਾ ਕੇ ਲੰਗਰ ਦੇ ਥਾਲ ਫੇਰ ਚੱਕੀ ਲਿਆਉਂਦੀ ਹੈ। ਇਹ ਲੰਗਰ ਹੀ ਖਾਈ ਜਾਂਦੀ, ਲੰਗਰ ਦੀ ਨ੍ਹੇਰੀ ਬਣਾਈ ਆਉਂਦੀ, ਪਤਾ ਨਹੀਂ ਕੀ ਇਹ ਬਲੈਲਰ ਜਿਹਾ ਸਾਲਾ ਆਈਟਮ ਕੀ ਯਾਰ ਇਹ।
ਚਾਹ ਬਣਵਾਈ ਦੋ ਬਾਟੀਆਂ। ਮਾਤਾ ਕਹਿੰਦੀ ਇੱਕ ਤੀਜੀ ਬਾਟੀ ਮੇਰੀ ਵੀ ਪਾ ਦੇ, ਫਿਰ ਐਂ ਕਰਕੇ ਚਾਰ ਬਾਟੀਆਂ ਚਾਹ ਬਣ ਗਈ। ਮੈਂ ਤਾਂ ਦੋ ਦਾ ਹੀ ਕਿਹਾ ਸੀਗਾ। ਫਿਰ ਡੈਡੀ ਕਹਿੰਦਾ ਇੱਕ ਬਾਟੀ ਮੇਰੀ ਪਾ ਦਿਓ, ਪੰਜ ਬਾਟੀਆਂ ਚਾਹ ਬਣ ਗਈ। ਤੇ ਲਓ ਜੀ।
ਉਹ ਗੱਲ ਸੁਣ, QR code ਪਾਈਂ ਅਗਲੇ ਵਲੌਗ 'ਚ ਤੂੰ। ਪਹਿਲਾਂ ਪੈਸੇ ਪੂਸੇ ਇਕੱਠੇ ਕਰਕੇ ਤੇਰੇ ਲੰਚ ਪਵਾਈਏ। ਮੇਰਿਆ ਸਾਲਿਆ, ਤਿੰਨਾਂ ਨੂੰ ਪੰਜ ਦੱਸੀ ਜਾਂਦਾ, ਦੋਵਾਂ ਨੂੰ ਤਿੰਨ ਦੱਸੀ ਜਾਂਦਾ, ਕਮਾਲ ਹੋਈ ਪਈ ਨਾ ਇਹਨਾਂ ਫਰਕ। ਤੇਰੇ ਲੰਚ ਪਵਾਉਣਾ ਹੀ ਪੈਣਾ। ਕੋਈ ਗੱਲ ਨਹੀਂ, ਵੇਖਦੇ ਹਾਂ ਕੋਈ ਫ੍ਰੀ ਦਾ ਕੈਂਪ ਲੱਗਾ। ਨਹੀਂ, ਕੋਈ ਗੱਲ ਨਹੀਂ, QR send ਕਰੀਂ, ਤੇਰਾ 10-10 ਰੁਪਈਏ ਪਾ ਕੇ ਤੇਰਾ ਲੰਚ ਤਾਂ ਪਵਾਵਾਂਗੇ ਮੇਰੇ ਭਰਾ।
ਚਾਹ ਹੁਣ ਪਈ ਜਾਂਦੀ ਹੈ, ਚਾਹ ਦੇ ਨਾਲ ਭੜਥਾ ਖਾਧਾ ਤੇ ਨਜ਼ਾਰਾ ਆ ਗਿਆ। ਛਾਬੇ 'ਚ ਅੱਜ ਰੋਟੀਆਂ ਘੱਟ ਸੀ, ਇੱਕ ਰੋਟੀ ਥੁੜ ਗਈ ਤੇ ਫਿਰ ਕਿਤੋਂ ਲੱਭ ਲੁੱਭ ਕੇ ਲਿਆਂਦੀ ਇੱਕ ਰੋਟੀ, ਫਿਰ ਮੈਂ ਹੋਰ ਖਾਧੀ।
ਅੱਛਾ, ਇਹਦਾ ਮਤਲਬ ਪਤਾ ਲੱਗ ਗਿਆ ਹੁਣ ਵੀ ਲੱਭ ਲੁੱਭ ਕੇ ਲਿਆਂਦੀ, ਇਹਦਾ ਮਤਲਬ ਉਹ ਐਡਵਾਂਸ 'ਚ ਸਟਾਕ ਰੱਖਦੀ ਆ। ਜਿਵੇਂ ਸਰਕਾਰ ਜਿਵੇਂ ਰਾਸ਼ਨ ਪਾਣੀ ਰੱਖਦੀ ਨਾ ਐਡਵਾਂਸ 'ਚ 5-5 ਸਾਲ ਦਾ ਸਟਾਕ ਕਰਕੇ ਵੀ ਕੱਲ੍ਹ ਨੂੰ ਕਿਤੇ ਕੋਈ ਹੜ੍ਹ ਨਾ ਆ ਜੇ, ਹੈ ਨਾ, ਕਾਲਾ ਪਾਣੀ ਜਾਂ ਕੋਈ ਵੀ ਸਿਸਟਮ ਨਾ ਲੱਗ ਜੇ, ਕਾਲ ਨਾ ਪੈ ਜੇ ਦੁਨੀਆ 'ਤੇ, ਉਹ ਹਿਸਾਬ ਇਹਦਾ। ਇਹ ਵੀ ਸਾਲੀ ਸੰਦੂਕ 'ਚ ਰੋਟੀਆਂ ਸੰਭਾਲ ਸੰਭਾਲ ਰੱਖਦੀ, ਕਿਤੇ ਇਹ ਨਾ ਹੋਵੇ ਆਟਾ ਨਾ ਮੁੱਕ ਜੇ ਜਾਂ ਵੀ ਮੈਂ ਬਿਮਾਰ ਬਮੂਰ ਨਾ ਜਾਂ ਆਟਾ ਗੁੰਨ੍ਹਿਆ ਨਾ ਜਾਵੇ, ਕਿਤੇ ਭੁੱਖੀ ਨਾ ਮਰ ਜਾ। ਲੰਗਰ ਦਾ ਗੇੜਾ ਪਾਈ ਰੱਖਦੀ ਮੇਰੇ ਸਾਲੇ ਦੀ, ਸੰਦੂਕ 'ਚ ਰੱਖਦੀ ਰੋਟੀਆਂ ਸਟਾਕ ਕਰਕੇ, ਤਾਂ ਕਰਕੇ ਤੈਨੂੰ ਲੱਭ ਕੇ ਲਿਆ ਕੇ ਦਿੱਤੀ ਆ। ਹੋਰ ਸਾਲਿਆ ਘਰੇ ਰੇਹੜੀ ਲੱਗੀ ਰੋਟੀਆਂ ਤੁਹਾਡੇ, ਹੈਂ?
ਤੇ ਨਜ਼ਾਰਾ ਆ ਗਿਆ, ਦੋ ਬਾਟੀਆਂ ਠੋਕੀਆਂ ਚਾਹ ਦੀਆਂ, ਚੰਗਾ ਠੋਕਿਆ ਭੜਥਾ ਤੇ ਆਪਣੇ
ਓਏ ਆ ਜਿਹੜਾ ਨਾਲ ਬੈਠਾ ਸੂਰਜ, ਇਹਨੂੰ ਵੀ ਪੁੱਛ ਲੈਂਦਾ, ਕੱਲਾ ਹੀ ਚੱਬ ਗਿਆ, ਉਹ ਵਿਚਾਰੀ ਜੀਭਾਂ ਹੀ ਮਾਰਦੀ ਰਹਿ ਗਈ। ਦੱਸ ਉਹ ਸੈੱਟ ਹੋ ਕੇ ਬਹਿੰਦੀ ਰਹਿ ਗਈ ਵੀ ਚੱਲ ਮੈਨੂੰ ਵੀ ਕੋਈ ਬੁਰਕੀ ਇੱਕ ਅੱਧੀ ਮਿਲ ਜੂਗੀ। ਤੂੰ ਗਿੱਦੜਾ ਜਿਹਾ ਕੱਲਾ ਹੀ ਖਾ ਗਿਆ, ਤੈਨੂੰ ਸ਼ਰਮ ਨਹੀਂ ਆਉਂਦੀ? ਉਹ ਵਿਚਾਰੀ ਸੰਦੂਕ ਚੋਂ ਲਈ ਕੱਢ ਕੇ, ਤੂੰ ਸਾਲਿਆ ਕੱਲਾ ਹੀ ਵਲੇਟ ਗਿਆ, ਦੱਸ ਹੈਂ। ਕੋਪਤੇ ਮੂੰਹ ਆ ਜਾਣਾ ਹੋਵੇ ਤਾਂ ਦੱਸ, ਮਾੜਾ ਮੋਟਾ ਸੋਚ ਲਿਆ ਕਰ ਉਹਦੇ ਵਾਸਤੇ ਵੀ। ਮੇਰਿਆ ਸਾਲਿਆ, ਤੈਨੂੰ ਪਤਾ ਨਹੀਂ ਉਹ ਡਰਮ ਲਿਆ ਸੀਗਾ, ਹੈਂ? ਉਹਦਾ ਲੰਗਰ ਕਿਹਨੇ ਪੂਰਾ ਕਰਨਾ? ਉਹਦਾ ਲੰਗਰ ਤੇਰੀ ਮੰਮੀ ਨੇ ਪੂਰਾ ਕਰਨਾ ਆ ਕੇ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਸਵੇਰ ਮਾਰਨਿੰਗ 'ਚ ਅਸੀਂ ਵਗ ਗਏ ਸੀ ਦੌੜ ਲਾਉਣ ਵਾਸਤੇ। ਅੱਜ ਸੀਗਾ ਐਤਵਾਰ, ਪਰ ਫਿਰ ਵੀ ਮੈਨੂੰ ਦੱਬ ਲਿਆਈ ਦੌੜ ਵਾਸਤੇ। ਤੇ ਆ ਕੇ ਆ ਦੇਖੋ, ਡਾਈਟ ਆ ਲਈ ਹੈ ਦੌੜ ਲਾਏ ਬਾਅਦ ਗਰਾਊਂਡ।
ਆ ਲੋ ਬਈ, ਕਹਿੰਦੇ ਮਿੱਤਰੋ ਕੌਣ ਪਹੁੰਚਿਆ ਹੋਇਆ? ਕਹਿੰਦੇ ਮਿੱਤਰੋ ਲੰਗਰ ਖਾਣਾ ਸਾਹਣ ਪਹੁੰਚਿਆ ਹੋਇਆ। ਕਹਿੰਦੇ ਮਿੱਤਰੋ ਕਬੱਡੀ ਪਾਉਣ ਨੂੰ ਤਿਆਰ ਆ। ਕਹਿੰਦੇ ਮਿੱਤਰੋ ਲੰਗਰ ਖਾਣਾ ਸਾਹਣ ਤੇ ਕਹਿੰਦੇ ਬਈ ਲੰਗਰ ਖਾਣੇ ਸਾਹਣ ਦੀ ਡਾਈਟ ਚੈੱਕ ਕਰ ਲਓ ਮਿੱਤਰੋ। ਕਹਿੰਦੇ ਚਾਹ ਨਾਲ ਭੋਗ ਖਾਂਦਾ, ਕਹਿੰਦੇ ਚਾਹ ਨਾਲ ਭੋਗ, ਦੱਸ। ਇਹ ਆ ਕਹਿੰਦੇ ਮਿੱਤਰੋ ਲੰਗਰ ਖਾਣਾ ਸਾਹਣ।
ਕਿੰਨਾ ਕੁ ਬੰਦੇ ਨੂੰ ਪ੍ਰੋਟੀਨ ਮਿਲਦਾ, ਕਿੰਨੇ ਪਰਸੈਂਟ ਬੰਦੇ ਨੂੰ ਕੀ ਕੀ ਮਤਲਬ ਵਿਟਾਮਿਨਸ ਮਿਲਦੇ ਆ ਇਸ ਡਾਈਟ ਤੋਂ, ਦੱਸਿਓ ਸਾਰੇ। ਇਹ ਸਾਡੇ ਪਿੰਡਾਂ ਦੀ ਡਾਈਟ ਆ। ਤੇ ਆਹ ਦੇਖੋ, ਆਹ ਰਾਤ ਦਾ ਬਚਿਆ ਹੋਇਆ ਕੜਾਹ।
ਉਹ ਤੂੰ ਭਰਾਵਾ ਖਾ ਲਾ ਜਿਹੜਾ ਭੋਗ ਦਾ ਚਮਚਾ ਖਾਣਾ ਜਿਹੜਾ ਪਤੰਦਰ ਦਿਆ, ਪੀ ਪੀ ਕੇ ਸਾਰੀ ਦਿਹਾੜੀ ਚਾਹ ਤੇ ਪੁੱਛਦਾ ਵਿਟਾਮਿਨ ਕਿਹੜੇ ਮਿਲਦੇ ਇਹਦੇ ਚੋਂ, ਹੈ ਦੱਸ। ਤੂੰ ਇਹਦੇ ਤੋਂ ਨਾ ਬਿੱਲੂ ਪਾਸੇ ਹੋ ਕੇ ਬੈਠਾ ਕਰ, ਪਾਸੇ ਹੋ ਕੇ ਚਾਹ ਚੂ ਪੀਆ ਕਰ। ਉਹਨੇ ਪੱਦ ਮਾਰਿਆ ਨਾ, ਕੰਧ ਨਾਲ ਮਾਰੂ ਚੱਕ ਕੇ ਉਹ। ਜਿੰਨਾ ਉਹ ਰਾਸ਼ਨ ਖਾਂਦੀ ਆ, ਪੱਦ ਦੀ ਆਵਾਜ਼ ਉਹਦੀ ਤੀਜੇ ਪਿੰਡ ਸੁਣਦੀ ਹੋਣੀ ਆ। ਤੈਨੂੰ ਮੈਂ ਦੱਸੀ ਆ ਨਾ ਗੱਲ, ਪਾਸੇ ਹੋ ਕੇ ਬੈਠਾ ਕਰ।
ਆਹ ਦੇਖੋ ਮਾਤਾ, ਦੂਜੀ ਵਾਰੀ ਫੇਰ ਵਾਢਾ ਧਰਤਾ ਦੋਨਾਂ ਨੇ ਚਾਹ ਤੇ। ਤੇ ਆਹ ਪਤਾ ਨਹੀਂ ਕਿੱਧਰੋਂ ਉਧਰੋਂ ਚਾਚੇ ਘਰੋਂ ਚੱਕ ਕੇ ਲਿਆਇਆ, ਨਾਰੀਅਲ ਨੂੰ ਮਾਰੀਅਲ ਹੀ ਦੱਸਦਾ। ਤੇ ਆਹ ਦੇਖੋ ਸਬਜ਼ੀ ਹੋਈ ਜਾਂਦੀ ਹੈ ਰੈਡੀ, ਕੱਦੂ ਤੇ ਦਲੇ ਛੋਲੇ। ਕੱਦੂ ਤੇ ਦਲੇ ਛੋਲਿਆਂ ਦੀ ਸਬਜ਼ੀ ਕੌਣ ਕੌਣ ਬਣਾਉਂਦਾ, ਦੱਸਿਓ ਜ਼ਰੂਰ। ਸਾਡੇ ਬਣਦੀ ਹੈ ਇਹ ਕੱਦੂ। ਆਹ ਦੇਖੋ ਜੂਠਾ ਉਧਰੋਂ ਚਾਚੇ ਘਰੋਂ ਚੱਕ ਕੇ ਲਿਆਇਆ, ਵਿੱਚ ਪਾਣੀ ਪਾ ਕੇ ਤੇ ਪੈਪ ਨਾਲ ਖਿੱਚੀ ਆਉਂਦਾ ਇਹਨੂੰ।
ਦੋਵੇਂ ਜਣੇ ਸਾਲੇ ਸਾਰਾ ਦਿਨ ਆਪਦਾ ਮੂੰਹ ਚਲਾਈ ਜਾਂਦੇ, ਉਹ ਦੂਜੀ ਭੇਡ ਜਿਹੀ ਪੱਟ ਵਰਗੀ ਹੋਈ ਪਈ ਆ। ਤੇ ਜਵਾਕ ਵੇਖ ਲਓ, ਜਵਾਕ ਵਿਚਾਰਾ ਸਿੰਗਲ ਹੱਡੀ ਬਣਿਆ ਪਿਆ, ਦੱਸ ਇੰਨਾ ਬੁਰਾ ਹਾਲ ਆ।
ਤੇ ਦੋਨੇ ਦੇਖੀ ਨੇ। ਤੇ ਇੱਧਰ ਮੈਂ ਨਹਾ ਕੇ ਹੋ ਗਿਆ ਸੀ ਰੈਡੀ, ਮੁੱਛਾਂ ਨੂੰ ਦਿੱਤੇ ਵੱਟ ਤੇ ਨੱਕ ਮੇਰੀ ਬਾਹਲੀ ਚੌੜੀ ਹੋ ਗਈ ਸੀ, ਥੋੜੀ ਜਿਹੀ ਮੈਂ ਖਿੱਚ ਲਈ ਵੀ ਹੋ ਜੇ ਤਿੱਖੀ।
ਉਹਨੂੰ ਵਿਚਾਰੇ ਨੂੰ ਖਾਣ ਨੂੰ ਕਦੇ ਨਹੀਂ ਉਹਨੂੰ ਖਾਣ ਨੂੰ ਲਿਆ ਕੇ ਦਿੱਤਾ ਨਹੀਂ, ਕਦੇ ਨਹੀਂ ਉਹ ਵਿਚਾਰਾ ਖਾਂਦਾ ਵੇਖਿਆ, ਜਾਂ ਕੋਈ ਰੁਪਈਏ ਦੀ ਕੋਈ ਪੁੜੀ ਲਿਆ ਦਿੰਦੇ, ਕੋਈ ਟੌਫੀ ਲਿਆ ਦਿੰਦੇ ਬਸ। ਤੇ ਉਹਨੇ ਵਿਚਾਰੇ ਨੇ ਲੋਕਾਂ ਦੇ ਘਰੋਂ ਚੱਕ ਚੱਕ ਕੇ ਖਾਣਾ, ਉਹ ਵਿਚਾਰਾ ਜੂਠਾ ਚੱਕ ਚੱਕ ਕੇ ਲਿਆ ਕੇ ਤੇ ਉਹਦੇ ਵਿੱਚ ਪਾਣੀ ਭਰ ਭਰ ਕੇ ਟਾਈਮ ਪਾਸ ਕਰੀ ਜਾਂਦਾ। ਦੇਖੋ ਵਿਚਾਰਾ ਕੀ ਹਾਲਾਤ ਬਣੇ ਖੜੇ ਛੋਹਰ ਦੇ, ਛੋਹਰ ਦੀ ਸ਼ਕਲ ਦੇਖੋ ਕੀ ਬਣਾਤੀ ਇਹਨਾਂ ਨੇ, ਹੈਂ। ਸਾਰਾ ਦਿਨ ਆਪਦੇ ਹੀ ਘੂਸੀਆਂ ਭੋਰੀ ਜਾਂਦੇ, ਫਿਰ ਮੈਥੋਂ ਸੁਣਦੇ, ਫਿਰ ਕਹਿਣਗੇ ਗਾਲਾਂ ਕੱਢਦੇ ਰੋਸਟਰ। ਤੁਹਾਨੂੰ ਗਾਲਾਂ ਹੀ ਕੱਢਣਗੇ, ਹੋਰ ਕੀ ਕਰਨਾ ਹੈ? ਸਾਰਾ ਦਿਨ ਤੁਸੀਂ ਆਪਦੇ ਹੀ ਬਸ ਟੈਂ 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 ਲਾਈ ਰੱਖਦੇ ਆ। ਕੋਈ ਸਾਰਾ ਦਿਨ ਆਪਦੇ ਹੀ ਉਹ ਖਾ ਲਿਆ, ਉਹ ਖਾ ਲਿਆ, ਉਹ ਦੂਜੀ ਸਾਰਾ ਦਿਨ ਲੰਗਰ ਦੀ ਬੈਠੀ ਰਹਿੰਦੀ। ਕਦੇ ਜਵਾਕ ਮੈਂ ਕਦੇ ਨਹੀਂ ਵੇਖਿਆ ਇਹਨਾਂ ਦਾ ਖਾਂਦਾ, ਇਹਨੂੰ ਕੋਈ ਖਵਾਈ ਜਾਂਦਾ ਨਾ, ਉਹਦੇ ਵੱਲ ਧਿਆਨ ਹੀ ਨਹੀਂ ਗਾ। ਗਿੱਦੜ ਕੋਮੇ, ਉਹਨੂੰ ਵੀ ਮਾੜਾ ਮੋਟਾ ਵਿਚਾਰੇ ਉਹਦੇ ਵੱਲ ਵੀ ਧਿਆਨ ਦੇ ਦਿਓ, ਜਵਾਕ ਵੱਲ ਵੀ ਧਿਆਨ ਦੇ ਦਿਓ। ਸਾਰਾ ਦਿਨ ਸਾਲੇ ਸੂਰ ਜਿਹੇ ਆਪਦਾ ਹੀ ਮੂੰਹ ਚਲਾਈ ਜਾਂਦੇ ਆ। ਆਹ ਸਾਡਾ ਡਾਈਟ ਪਲਾਨ ਆ, ਆਹ ਸਾਡਾ ਸ਼ੇਕ ਆ, ਆਹ ਸਾਡਾ ਆਹ, ਆਹ ਸਾਡਾ ਉਹ ਆ। ਕਦੇ ਉਹਨੂੰ ਪਾਪੇ ਨੂੰ ਹੀ ਪੁੱਪੋ ਪੁੱਛ ਲਿਆ ਕਰੋ ਵੀ ਉਹਨੂੰ ਕੁਛ ਖਵਾ ਦਿਆ ਕਰੋ, ਕੰਜਰ ਦਿਓ, ਬੇਸ਼ਰਮ ਲੋਕ।
ਬਾੜੀ ਵਿੱਚ ਤੋਰੀਆਂ ਨੂੰ ਛਿੱਟਾ ਮਾਰਨ ਵਾਸਤੇ। ਕਹਿੰਦੇ ਆ ਵੀ ਕੱਚੀ ਲੱਸੀ ਦਾ ਛਿੱਟਾ ਮਾਰ ਦਈਏ ਨਾ ਤੋਰੀਆਂ ਦੀਆਂ ਬੱਲਾਂ ਤੇ, ਤੇ ਤੋਰੀਆਂ ਬਹੁਤ ਜ਼ਿਆਦਾ ਲੱਗਦੀਆਂ। ਇੱਥੇ ਅਸੀਂ ਆਹੀ ਗੱਲਾਂ ਕਰੀ ਜਾਂਦੇ ਸੀਗੇ। ਨੂਰ ਮੈਨੂੰ ਪਹਿਲਾਂ ਹੀ ਪੱਕਾ ਕਰੀ ਜਾਂਦਾ ਸੀ, ਡੈਡੀ ਮੈਂ ਦੁਕਾਨ ਚੋਂ ਚੀਜ਼ ਖਾਊਂਗਾ। ਮੈਂ ਰੋਕਦਾ ਸੀ ਵੀ ਤੈਨੂੰ ਲੱਗੀ ਸੀ ਖੰਘ, ਤੈਂ ਨਹੀਂ ਖਾ।
ਗਿੱਦੜੋ, ਤੁਹਾਨੂੰ ਇਹ ਤਾਂ ਪਤਾ ਵੀ ਕੱਚੀ ਲੱਸੀ ਦਾ ਛਿੱਟਾ ਦੇਈਦਾ, ਛਿੱਟਾ ਦੇਣ ਨਾਲ ਫਲ ਲੱਗਦਾ ਹੈ ਸਿਉਣਾ ਭਿਉਂ ਕੇ। ਤੇ ਤੁਹਾਨੂੰ ਇਹ ਨਹੀਂ ਅਕਲ ਹੈਗੀ ਵੀ ਜੁੱਤੀ ਲੈ ਕੇ ਛਿੱਟਾ ਨਹੀਂ ਦੇਈਦਾ ਹੁੰਦਾ, ਜੁੱਤੀ ਲੈ ਕੇ ਜਨਾਨੀ ਵਿੱਚ ਨਹੀਂ ਵੜਦੀ ਹੁੰਦੀ ਸਬਜ਼ੀ ਦੇ। ਇਹ ਤੁਹਾਨੂੰ ਅਕਲ ਹੈਗੀ? ਜਿਹੜੀ ਸੂਝ ਬੂਝ ਵਾਲੀ ਸਿਆਣੀ ਜਨਾਨੀ ਹੁੰਦੀ, ਕੋਈ ਵੀ ਸਬਜ਼ੀ 'ਚ ਵੜਦੀ ਹੈ, ਚੱਪਲਾਂ ਲਾਹ ਕੇ ਵੜਦੀ, ਚੱਪਲਾਂ ਲਾਹ ਕੇ। ਇਹ ਵੱਡੀ ਵੇਖਾ ਛਿੱਟਾ ਦੇਣ ਲੱਗੀ ਤੇ ਪਾ ਕੇ ਥੱਲੇ ਕੱਢਵੀਂ ਜੁੱਤੀ। ਦੱਸ, ਅਕਲ ਨਹੀਂ ਮੌਤ ਨਹੀਂ ਗੀ, ਮੂੰਹ ਚੱਕ ਲੈਂਦੇ। ਦੱਸ ਲੈ, ਫੇਰ ਕਹਿੰਦੇ ਸਾਨੂੰ ਇਹ ਗਾਲਾਂ ਕੱਢਦੇ। ਤੁਹਾਨੂੰ ਗਾਲਾਂ ਹੀ, ਤੁਹਾਡੇ ਛਿੱਤਰ ਵੀ ਪੈਣੇ ਚਾਹੀਦੇ ਤੁਹਾਡੇ। ਆ ਗੋਭੀ ਮੂੰਹ ਹੀ ਕੇ ਮਾੜਾ ਮੋਟਾ ਕਿਸੇ ਤੋਂ ਸਿੱਖ ਲਿਆ ਕਰ ਵੱਲ, ਪੁੱਛ ਲਿਆ ਕਰ ਕਿਸੇ ਤੋਂ। ਆ ਜਿਹੜਾ ਤੇਰੇ ਨਾਲ ਲੰਗੂਰ ਜਿਹਨੂੰ ਤਾਂ ਸਾਲੇ ਨੂੰ ਆਪਦਾ ਨਹੀਂ ਪਤਾ ਮੈਂ ਕਿੱਥੇ ਫਿਰਦਾ। ਹਾਂਜੀ ਬਈ, ਕਿਵੇਂ ਲੱਗੀ ਆਪਣੀ ਆ ਤੁਹਾਨੂੰ ਅੱਜ ਦੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਈ ਵੀਡੀਓ ਨੂੰ ਕਰ ਲਓ ਲਾਈਕ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਕੱਲ ਨੂੰ ਫਿਰ ਮਿਲਦੇ ਆ ਬਾਈ ਘੈਂਟ ਜੀ ਵੀਡੀਓ ਨਾਲ।